ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਐਨਾ ਕਿਸੇ ਨੂੰ ਕੋਈ ਰੋਕਦਾ ਵੇਖਿਆ ਤੇ ਨਾ ਹੀ ਐਨੀ ਕਦੇ ਕਦੇ ਖੁਸ਼ੀ ਮਨਾਉਂਦੇ ਵੇਕਰ ਨੂੰ ਬਹੁਤ ਸਾਡੇ ਲਈ ਮੈਂ ਕਹਿੰਦਾ ਜੀ ਬਹੁਤ ਸਾਰਿਆਂ ਲਈ ਮੁਬਾਰਕਾ ਦੀ ਗੱਲ ਹੈ ਅਸੀਂ ਬਹੁਤ ਖੁਸ਼ ਹਾਂ ਜਿਹੜਾ ਹੈਗਾ ਝੋਟਾ ਨਹੀਂ ਧਾਕੀ ਪਾਉਣੀ ਹੈ ਵੀਰੇ ਸੋ ਇਹ ਤਾਂ ਐ ਲਾ ਲਓ ਇਹ ਤਾਂ 100% ਫੇਮਸ ਹੈ ਇਹਨਾਂ ਨੂੰ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ ਸੋ ਵੈਲਕਮ ਵੈਲਕਮ ਇਹ ਤਾਂ ਵੈਲਕਮ ਲੱਗੋ ਕਿਤੇ ਗਈ ਹੀ ਨਹੀਂ ਸੀਗਾ ਇੱਥੇ ਆਓ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਦੁੱਖ ਦੇ ਵਿੱਚ ਉਹਨਾਂ ਦੇ ਮਾਪੇ ਟੁੱਟ ਚੁੱਕੇ ਸਨ ਪਰ ਕਿਉਂਕਿ ਹੁਣ ਸਿੱਧੂ ਮੂਸੇਵਾਲਾ ਜੂਨੀਅਰ ਆ ਗਿਆ ਹੈ ਇਸੇ ਲਈ ਖੁਸ਼ੀ ਵੀ ਮਨਾਈ ਜਾ ਰਹੀ ਹੈ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਪਹੁੰਚੇ ਸਨ ਆਪਣੇ ਵਕੀਲ ਦੇ ਦਫ਼ਤਰ ਜਿੱਥੇ ਗਾਇਕ ਆਰਨੀਤ ਵੀ ਮੌਜੂਦ ਸੀ ਤੇ ਮਿਲ ਕੇ ਸਭ ਨੇ ਕੇਕ ਕਟਿਆ ਤੇ ਖੁਸ਼ੀ ਮਨਾਈ ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਦਨ ਲਾਲੋ ਸੰਸਕਾਰ ਹੋਇਆ ਸੀਗਾ ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖਿਆ ਵੀ ਇੰਨੀ ਦੁਨੀਆਂ ਕਿਸੇ ਨੂੰ ਰੋਈ ਹੈ ਤਾਂ ਉਸ ਦਿਨ ਨੂੰ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ ਇੱਥੇ ਆਹੋ ਤੇ ਅੱਜ ਆਇਆ ਬਹੁਤ ਖੁਸ਼ੀ ਆ ਸਾਰਿਆਂ ਨੂੰ ਖੁਸ਼ੀ ਆ ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚੋਂ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਐਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ ਤੋਂ ਬਹੁਤ ਸਾਡੇ ਲਈ ਨਾ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕਾ ਦੀ ਗੱਲ ਆ ਅਸੀਂ ਬਹੁਤ ਖੁਸ਼ ਆ ਜਿਹੜਾ ਹੈਗਾ ਹੀ ਛੋਟਾ ਨੇ ਧਾਕੀ ਪਾਉਣੀ ਆ ਵੀਰੇ ਸੋ ਇਹ ਤਾਂ ਐ ਲੈ ਲਓ ਵੀ ਇਹ ਤਾਂ 100% ਫੇਮਸ ਹੀ ਐ ਇਹਨਾਂ ਦਾ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ ਅਸੀਂ ਤਾਂ ਫੇਰ ਵੀ ਸ਼ੁਰੂ ਹੋਇਆ ਸੀ ਉਹ ਸਟਰਗਲ ਕਰਕੇ ਇੱਥੇ ਤੱਕ ਆਏ ਸੀਗੇ ਵੇਗਾ ਤੁਸੀਂ ਇਹ حساب ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ ਹੰਦਰ ਤੱਕ ਪਾਈਉ ਪਈ ਹੈ